ਮਿਸਲ ਸਤਲੁਜ ਵੱਲੋਂ ਪਿਛਲੇ ਵੀਹ ਦਿਨ ਤੋਂ ਕਿਸਾਨਾਂ ਦੀਆਂ, ਹੜ੍ਹ ਪੀੜਤ ਕਿਸਾਨਾਂ ਦੀਆਂ ਜ਼ਮੀਨਾਂ ਆਬਾਦ ਕਰਨ ਵਾਸਤੇ ਟਰੈਕਟਰਾਂ ਦੀ ਸੇਵਾ ਚੱਲ ਰਹੀ ਹੈ ਤੇ ਇਹ ਸੇਵਾ ਜਿਹੜੀ ਕਿ ਲਗਾਤਾਰ ਚੱਲ ਰਹੀ ਹੈ। ਅਸੀਂ ਇੱਕ ਇੱਕ ਦੋ ਦੋ ਕਿੱਲਿਆਂ ਵਾਲੇ ਕਿਸਾਨਾਂ ਦੀਆਂ ਜ਼ਮੀਨਾਂ ਨੂੰ ਮੁੜ ਆਬਾਦ ਕਰਨ ਵਾਸਤੇ, ਮੁੜ ਸੁਰਜੀਤ ਕਰਨ ਵਾਸਤੇ ਲੱਗੇ ਹੋਏ। ਟਰੈਕਟਰ ਆ ਮਿਸਲ ਸਤਲੁਜ ਦੇ, ਜਿਹੜੇ ਕਿ ਪਹਿਲੇ ਦਿਨ ਤੋਂ ਇੱਥੇ ਅਸੀਂ ਸੇਵਾਵਾਂ ਨਿਭਾ ਰਹੇ ਹਾਂ। ਅ, ਜਿਵੇਂ ਪਹਿਲਾਂ ਅਸੀਂ ਅ, ਕਿਸ਼ਤੀਆਂ ਦੇ ਰਾਹੀਂ ਘਰਾਂ ਤੀਕਰ ਸਮਾਨ ਪਹੁੰਚਾਇਆ, ਘਰਾਂ ਤੀਕਰ ਪਹੁੰਚ ਕੀਤੀ, ਅ, ਜ- ਜਿਵੇਂ ਅ, ਅ, ਘਰ ਦਾ ਘਰੇਲੂ ਸਮਾਨ, ਪਾਣੀ, ਅ, ਚੋਕਰ, ਪਸ਼ੂਆਂ ਦਾ ਚਾਰਾ, ਫੀਡ ਅਤੇ ਉਸ ਦੇ ਨਾਲ ਨਾਲ ਡਾਕਟਰੀ ਟੀਮਾਂ ਵੀ ਬੁਲਾਈਆਂ, ਡਾਕਟਰੀ ਟੀਮਾਂ ਦੇ ਨਾਲ ਨਾਲ ਵੈਟਰਨਰੀ ਟੀਮਾਂ ਵੀ ਬੁਲਾਈਆਂ ਤੇ ਸਪੈਸ਼ਲ ਲੇਡੀਜ਼ ਵਾਸਤੇ ਵੀ ਅਸੀਂ ਡਾਕਟਰੀ ਟੀਮਾਂ ਬੁਲਾਈਆਂ। ਉਸ ਦੇ ਨਾਲ ਨਾਲ ਜਦੋਂ ਇਹ ਪਾਣੀ ਉਤਰਿਆ ਤੇ ਫਿਰ ਇਸ ਜ਼ਮੀਨ ਦੇ ਜਿਹੜੇ ਕਿ ਹਾਲਾਤ ਇਹ ਸੀ ਵੀ ਛੇ ਛੇ ਸੱਤ ਸੱਤ ਫੁੱਟ ਇੱਥੇ ਰੇਤਾ ਸੀ, ਉਹ ਰੇਤਾ ਚੱਕਣ ਵਾਸਤੇ, ਉਹ ਰੇਤਾ ਇੱਥੋਂ ਪੱਧਰ ਕਰਨ ਵਾਸਤੇ, ਉਹ ਕਿਸਾਨਾਂ ਦੀਆਂ ਬ- ਜ਼ਮੀਨਾਂ ਨੂੰ ਆਬਾਦ ਕਰਨ ਵਾਸਤੇ ਮਿਸਲ ਸਤਲੁਜ ਪਿਛਲੇ ਵੀਹ ਦਿਨ ਤੋਂ ਲੱਗੀ ਹੈ। ਅ, ਪਿਛਲੇ ਦੋ ਮਹੀਨੇ ਤੋਂ ਇਸ ਹੜ੍ਹ ਪੀੜਤ ਇਲਾਕੇ ਦੇ ਵਿੱਚ ਲਗਾਤਾਰ ਸੇਵਾਵਾਂ ਕਰ ਰਹੇ ਹਾਂ, ਪਰ ਟਰੈਕਟਰਾਂ ਦੀ ਸੇਵਾ ਪਿਛਲੇ ਵੀਹ ਦਿਨ ਤੋਂ ਚੱਲ ਰਹੀ ਹੈ। ਇਸ ਵਕਤ ਅਸੀਂ ਹੈਗੇ ਆ ਪਿੰਡ ਨਿਜ਼ਾਮਦੀਨ ਵਾਲਾ, ਨੇੜੇ ਹਰੀਕਾ ਹੈੱਡ ਵਰਕਸ, ਉੱਥੇ ਲੱਗੇ ਹੋਏ ਆ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਤੇ ਤੁਸੀਂ ਸਾਹਮਣੇ ਟਰੈਕਟਰ ਆਉਂਦੇ ਦੇਖ ਰਹੇ ਹੋ, ਉਹ ਉੱਥੇ ਜਿਹੜੀ ਕਿ ਰੇਤਾ, ਉਹ ਰੇਤਾ ਉੱਥੇ ਛੇ ਛੇ ਸੱਤ ਸੱਤ ਫੁੱਟ ਰੇਤਾ ਹੈਗੀ ਸੀ। ਉਸ ਤੇ ਉੱਥੋਂ ਚੱਕ ਕੇ ਤੇ ਅਸੀਂ ਇੱਧਰ ਜਿਹੜਾ ਨੀਵਾਂ ਹੋ ਗਿਆ ਸੀ, ਨਿਵਾਣ ਹੋ ਗਈ ਸੀ, ਉਹ ਨੀਵੀਂ ਜਗ੍ਹਾ ਦੇ ਵਿੱਚ ਮਿੱਟੀ ਪਾਈ ਜਾ ਰਹੀ ਹੈ। ਇਹ ਜ਼ਮੀਨ, ਇੱਕ ਛੋਟਾ ਕਿਸਾਨ ਆ ਸਾਹਮਣੇ ਅ, ਟਰੈਕਟਰ ਚਲਾ ਰਿਹਾ ਹੈ ਵੀ ਵੀਰ, ਇਹ ਛੋਟਾ ਕਿਸਾਨ ਆ, ਪਰ ਇਸ ਤੋਂ ਇਹ ਜ਼ਮੀਨ ਬਾਨੀ ਨਹੀਂ ਸੀ। ਅਸੀਂ ਇਸ ਦੇ ਹਾਲਾਤਾਂ ਨੂੰ ਦੇਖਦੇ ਹੋਏ ਇਹ ਵੀਰ ਦੀ ਅਸੀਂ ਬਾਂਹ ਫੜੀ ਆ ਤੇ ਜਿੰਨੀ ਸਾਡੀ ਸਮਰੱਥਾ ਹੋਈ ਅਸੀਂ ਓਨਾ ਜ਼ਰੂਰ ਹੋਰ ਕਿਸਾਨਾਂ ਦੀਆਂ ਜ਼ਮੀਨਾਂ ਵੀ ਕਰਾਂਗੇ। ਆਹ ਜ਼ਮੀਨ ਦੇ ਵਿੱਚ ਸਾਨੂੰ ਇੱਕ ਅੱਧਾ ਦਿਨ ਹੋਰ ਲੱਗ ਸਕਦਾ। ਤਕਰੀਬਨ ਤਕਰੀਬਨ ਇੱਥੇ ਨੱਬੇ ਪਰਸੈਂਟ ਕੰਮ ਪੂਰਾ ਹੋ ਚੁੱਕਿਆ। ਅੱਜ ਦਾ ਦਿਨ ਲੱਗੂਗਾ, ਸ਼ਾਇਦ ਕੱਲ੍ਹ ਦਾ ਵੀ ਲੱਗ ਸਕੇ। ਤੇ ਲਗਾਤਾਰ ਸਾਡੇ ਮਿਸਲ ਸਤਲੁਜ ਦੇ ਟਰੈਕਟਰ ਇਹ ਚੱਲ ਰਹੇ ਨੇ। ਆਹ ਫੋਰ ਟਰੈਕਟਰ ਆ ਜਿਹੜਾ ਇਹ ਨਨਹੇੜੀ ਦੀ ਸੰਗਤ ਵੱਲੋਂ ਮਿਸਲ ਸਤਲੁਜ ਨੂੰ ਦਿੱਤਾ ਗਿਆ ਸੀ ਤੇ ਇਸ ਦੇ ਉੱਤੇ ਨਸੀਬ ਆ ਮੁੰਡਾ ਬੂਟਾ ਜਿਹੜਾ ਮਈਆਂ ਵਾਲੇ ਤੋਂ, ਇਹ ਲਗਾਤਾਰ ਇਹ ਵੀ ਵੀਰ ਸਾਡਾ ਸੇਵਾਵਾਂ ਕਰ ਰਿਹਾ, ਜਿਹੜਾ ਕਿ ਪਹਿਲੇ ਦਿਨ ਤੋਂ ਸਾਡੇ ਨਾਲ ਡਟਿਆ ਹੋਇਆ। ਤੇ ਇਹ ਕੁਲਵੀਰ ਆ ਉਧਰ ਬਾਈ ਨਿਜ਼ਾਮਦੀਨ ਵਾਲੇ ਤੋਂ ਹੀ ਆ। ਇੱਕ ਸਾਡਾ ਮੁੰਡਾ ਵੀਤ ਆ, ਜਿਹੜਾ ਸਾਨੂੰ ਪ੍ਰੀਤ ਟਰੈਕਟਰ ਸੰਗਤਾਂ ਵੱਲੋਂ ਜਿਹੜਾ ਕਿ ਮਿਸਲ ਸਤਲੁਜ ਨੂੰ ਸੇਵਾ ਵਾਸਤੇ ਭੇਜਿਆ ਗਿਆ ਸੀ, ਉਸ ਪ੍ਰੀਤ ਟਰੈਕਟਰ ਦੀ ਵੀ ਸੇਵਾਵਾਂ ਅ, ਅਸੀਂ ਲੈ ਰਹੇ ਹਾਂ। ਉਸ ਤੇ ਵੀਤ ਸੰਧੂ ਮੁੰਡਾ ਜਿਹੜਾ ਆਪਣਾ ਕੰਮਕਾਜ ਛੱਡ ਕੇ ਇੱਥੇ ਲਗਾਤਾਰ ਹੜ੍ਹ ਪੀੜਤਾਂ ਦੀ ਸੇਵਾ ਕਰ ਰਿਹਾ। ਇਹ ਪਿੰਡ ਜਿਹੜਾ ਕਿ ਨਿਜ਼ਾਮਦੀਨ ਵਾਲੇ ਦੇ ਵਿੱਚ ਛੇ ਛੇ ਸੱਤ ਸੱਤ ਫੁੱਟ ਰੇਤਾ, ਉਧਰ ਵੇਖ ਲਓ ਵੀ ਇੱਕ ਉਹ ਟਿੱਲਾ ਬਣਿਆ ਪਿਆ, ਧੋੜਾ ਬਣਿਆ ਪਿਆ, ਉਹ ਜ਼ਮੀਨ ਦੇ ਵਿੱਚ ਵੀ ਅਸੀਂ ਸੇਵਾਵਾਂ ਕਰਨੀਆਂ ਨੇ ਤੇ ਲਗਾਤਾਰ ਇੱਥੇ ਲੱਗੇ ਹੋਏ ਆ, ਡਟੇ ਹੋਏ ਆ। ਗੁਰੂ ਮਹਾਰਾਜ ਕਿਰਪਾ ਕਰਨ, ਸਾਨੂੰ ਬਲ ਬਖਸ਼ਣ ਤੇ ਅਸੀਂ ਇਹ ਜ਼ਮੀਨਾਂ ਨੂੰ ਫਿਰ ਮੁੜ ਸਰਜੀਤ ਕਰੀਏ ਤੇ ਇਸੇ ਹੀ ਤਰ੍ਹਾਂ ਸੇਵਾ ਕਰਦੇ ਰਹੀਏ। ਮਿਸਲ ਸਤਲੁਜ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਇਸ ਇਲਾਕੇ ਦੇ ਵਿੱਚ, ਇਸ ਲੋਕਾਂ ਦੇ ਵਿੱਚ, ਇਹਨਾਂ ਕਿਸਾਨਾਂ ਦੀ ਬਾਂਹ ਫੜੀ ਆ ਤੇ ਇਹਨਾਂ ਦੀ ਅਸੀਂ ਮਦਦ ਕਰ ਰਹੇ ਆ। ਆਹ ਸਾਰੀ ਜ਼ਮੀਨ ਆ, ਤੁਸੀਂ ਦੇਖ ਸਕਦੇ ਹੋ। ਇਹ ਪਿਛਲੇ ਹਫਤਾ, ਇੱਕ ਹਫਤਾ ਜਾਂ ਅੱਠ ਦਸ ਦਿਨ ਹੋ ਗਏ ਆ ਇੱਥੇ ਸਾਨੂੰ ਲੱਗਿਆ ਹੋਇਆਂ ਨੂੰ ਤੇ ਸਾਰੀ ਸੇਵਾ ਚੱਲ ਰਹੀ ਆ। ਤੇ ਕਰੀਬ ਅੱਜ ਅੱਜ ਤਰੀਕ ਜਿਹੜੀ ਆ ਉਹ ਇਕੱਤੀ ਅਕਤੂਬਰ ਆ। ਇਕੱਤੀ ਅਕਤੂਬਰ ਨੂੰ ਇਹ ਸੇਵਾਵਾਂ ਜਾਰੀ ਨੇ। ਗੁਰੂ ਮਹਾਰਾਜ ਕਿਰਪਾ ਕਰਨ, ਅੱਗੇ ਵੀ ਅਸੀਂ ਇਹ ਸੇਵਾਵਾਂ ਜਾਰੀ ਰੱਖਾਂਗੇ, ਚਾਲੂ ਰੱਖਾਂਗੇ। ਸੰਗਤ ਨੂੰ ਵੀ ਬੇਨਤੀ ਹੈ ਕਿ ਤੁਸੀਂ ਸਹਿਯੋਗ ਦੇਣਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।